Guys, welcome to Shaunak Vlogs. ਮੈਂ ਸ਼ੌਨਕ, ਤੁਸੀਂ ਦੇਖ ਰਹੇ ਹੋ Shaunak Vlogs. ਸੋ ਗਾਇਸ, ਹੁਣ ਬਹੁਤ ਦੇਰ ਬਾਅਦ ਵਲੌਗ ਆਂਦਾ ਪਿਆ, ਪਰ ਆ ਗਾਇਸ ਵਲੌਗ ਬਹੁਤ ਡਿਫਰੈਂਟ ਹੋਏਗਾ ਕਿਉਂਕਿ ਗਾਇਸ ਮੈਂ ਹੁਣ ਵਲੌਗ ਵਾਸਤੇ ਮੰਗਾਇਆ ਮਾਈਕ। ਸੋ ਗਾਇਸ, ਆਪਾਂ ਹੁਣ ਇਹਨਾਂ ਦੀ ਅਨਬਾਕਸਿੰਗ ਕਰਦੇ ਹਾਂ, ਦੇਖਦੇ ਹਾਂ, ਇਹਨਾਂ ਦੇ ਰੇਂਜ ਟੈਸਟ ਵੀ ਕਰਾਂਗੇ, ਇਹਨਾਂ ਦੀ ਕਿਹੋ ਜਿਹੀ ਕੁਆਲਿਟੀ। ਨਾਲੇ ਗਾਇਸ ਇਹਦਾ ਪ੍ਰਾਈਸ ਹੈਗਾ ਸਿਰਫ 3000 ਹੈਗਾ। ਸੋ ਗਾਇਸ, ਆਪਾਂ ਹੁਣ ਮਾਈਕ ਦੀ ਕਰਦੇ ਹਾਂ ਅਨਬਾਕਸਿੰਗ। ਗਾਇਸ, Portronics ਦੇ ਹੈਗੇ ਆ mics, Vlogmate 3 dual microphone with charging case. So guys, ਹੁਣ ਆਪਾਂ ਇਹਦੀ ਅਨਬਾਕਸਿੰਗ ਕਰਦੇ ਹਾਂ। ਸੋ ਗਾਇਸ, ਆ ਹੈਗਾ ਮਾਈਕ ਆਪਣਾ, ਮਾਈਕ ਦਾ ਉਹ ਬਾਕਸ ਆ ਦੇਖ ਸਕਦੇ ਹੋ। ਆਪਾਂ ਇਹਨੂੰ ਰੱਖਦੇ ਹਾਂ ਸਾਈਡ ਤੇ। ਤੇ ਗਾਇਸ, ਆ ਇਹਦੇ ਨਾਲ ਮਤਲਬ ਇਹਦੀ ਸੇਫਟੀ ਵਾਸਤੇ ਰੱਖਿਆ ਹੋਇਆ, ਮਾਈਕ ਦੀ ਸੇਫਟੀ ਵਾਸਤੇ। ਇਹਨੂੰ ਵੀ ਆਪਾਂ ਰੱਖਦੇ ਹਾਂ ਸਾਈਡ ਤੇ। ਤੇ ਗਾਇਸ, ਆ ਹੈਗਾ ਯੂਜ਼ਰ ਮੈਨੂਅਲ, ਇਹਨੂੰ ਗਾਇਸ ਤੁਸੀਂ ਪੜ੍ਹ ਸਕਦੇ ਹੋ, ਪਰ ਆਪਾਂ ਪੜ੍ਹਾਂਗੇ ਨਹੀਂ। ਆ ਦੇਖ ਸਕਦੇ ਹੋ, ਆ ਹੈਗਾ ਗਾਇਸ ਇਹਦਾ ਵਾਰੰਟੀ ਕਾਰਡ। ਸੋ ਗਾਇਸ, ਇਹਦੇ ਨਾਲ ਆ ਡੱਬੇ ਵੀ ਹੈਗੀ ਆ, ਦੇਖ ਸਕਦੇ ਹੋ। ਦੇਖਦੇ ਹਾਂ ਇਹਦੇ ਡੱਬੇ ਵਿੱਚ ਕੀ ਹੈਗਾ। ਗਾਇਸ, ਇਸ ਡੱਬੇ ਵਿੱਚ ਇੱਕ ਪਾਊਚ ਮਿਲਿਆ, ਆ ਦੇਖ ਸਕਦੇ ਹੋ। ਪਾਊਚ ਦੇ ਵਿੱਚ ਗਾਇਸ ਆਪਾਂ ਨੂੰ ਆਈਫੋਨ 'ਚ ਲਗਾ ਕੇ ਦੇਖਾਂਗੇ ਕੀ ਹੋਏਗਾ। ਸੋ ਗਾਇਸ, ਆ ਦੇਖ ਸਕਦੇ ਆ, ਆ ਹੈਗਾ ਇਹਦਾ ਚਾਰਜਿੰਗ ਕੇਬਲ, ਮਾਈਕ ਦਾ ਚਾਰਜਿੰਗ ਕੇਬਲ। ਸੋ ਗਾਇਸ, ਆਪਾਂ ਹੁਣ ਉਹ ਸਾਰਾ ਕੁਝ ਸਾਈਡ ਤੇ ਰੱਖਤਾ ਹੈ। ਹੁਣ ਆਪਾਂ ਕਰਦੇ ਹਾਂ ਮਾਈਕ ਦੀ ਅਨਬਾਕਸਿੰਗ। ਆ ਗਾਇਸ ਦੇਖ ਸਕਦੇ ਹੋ, ਬੜਾ ਪ੍ਰੀਮੀਅਮ ਲੁੱਕ ਹੈਗਾ ਇਹਦਾ, ਬਹੁਤ ਮਤਲਬ ਹੈਵੀ ਲੁੱਕ ਹੈਗਾ। ਆ ਦੇਖ ਸਕਦੇ ਹੋ, ਮਤਲਬ ਹੱਥ 'ਚ ਫੜ ਕੇ ਫੀਲ ਆਉਂਦਾ। ਆ ਗਾਇਸ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਨਿੱਕੇ ਨਿੱਕੇ ਮਾਈਕ ਹੈਗੇ ਆ, ਆ ਦੇਖ ਸਕਦੇ ਹੋ। ਨਾਲੇ ਗਾਇਸ ਆ ਵੀ ਹੈਗਾ। ਇਹ ਹੁਣ ਗਾਇਸ ਯੂਜ਼ਰ ਮੈਨੂਅਲ ਪੜ੍ਹ ਕੇ ਦੇਖਦੇ ਹਾਂ, ਥੋੜਾ ਜਿਹਾ ਲੱਗ ਗਈ ਸਮਝ। ਸੋ ਗਾਇਸ ਇਹਨੂੰ ਕਹਿੰਦੇ ਆ, ਸੋ ਗਾਇਸ ਆ ਹੈਗੀ ਆਈਫੋਨ ਦੀ ਅਟੈਚਮੈਂਟ। ਇਹ ਗਾਇਸ ਆਪਾਂ ਕੱਲੀ ਕਨੈਕਟ ਨਹੀਂ ਕਰਨੀ। ਆ ਜਿਹੜਾ ਹੈਗਾ ਨਾ ਗਾਇਸ ਇਹਦਾ ਐਂਡਰੋਇਡ ਦਾ ਹਨਾ ਅਟੈਚਮੈਂਟ, ਇਹਨੂੰ ਆਪਾਂ ਪਹਿਲਾਂ ਇੱਥੇ ਲਾਣਾ ਇਹਦੇ ਸੀ ਟਾਈਪ ਵਾਲੇ ਪਾਸੇ। ਹੁਣ ਗਾਇਸ ਆ ਇਹਦੀ ਪਿੰਨ ਆਪਾਂ ਆਈਫੋਨ 'ਚ ਲਾ ਦੇਣੀ। ਫਿਰ ਗਾਇਸ ਜਦੋਂ ਆਪਾਂ ਮਾਈਕ ਔਨ ਕਰਾਂਗੇ ਨਾ, ਇਹ ਆਪਣੇ ਆਪ ਇਹਦੇ ਨਾਲ ਕਨੈਕਟ ਹੋ ਜਾਣਗੇ। ਹੁਣ ਵੀ ਔਨ ਹੈਗੇ, ਪਰ ਆਪਾਂ ਕਨੈਕਟ ਨਹੀਂ ਕੀਤੇ ਹੋਏ। ਜਦੋਂ ਆਪਾਂ ਕਨੈਕਟ ਕਰਾਂਗੇ ਨਾ, ਮਤਲਬ ਇਹਨੂੰ ਔਨ ਕਰਾਂਗੇ, ਇਹ ਗਾਇਸ ਫੋਨ 'ਚ ਲਾਉਣ ਦੀ ਨਾ, ਮਤਲਬ ਇਹ ਨਾ ਫਿਰ ਫੋਨ 'ਚ ਲਾਉਂਦੀ ਹੀ ਚੱਲ ਪੈਣਗੇ। ਜੇ ਆਪਣੇ ਮਾਈਕ ਚੱਲਦੇ ਹੋਣਗੇ ਫਿਰ ਕਨੈਕਟ ਹੋ ਜਾਣਗੇ, ਆਪਾਂ ਨੂੰ ਬਲੂਟੁੱਥ ਤੋਂ ਨਹੀਂ ਕਰਨੇ ਪੈਣਗੇ। ਇਸ ਕਰਕੇ ਗਾਇਸ ਆਹ ਮੈਨੂੰ ਵਧੀਆ ਲੱਗੀ ਚੀਜ਼ ਆ। ਗਾਇਸ ਦੋ ਮਾਈਕ ਮਿਲਦੇ ਆ ਵਿਦ ਮੈਗਨੈਟਿਕ ਚਾਰਜਿੰਗ ਆ, ਦੇਖ ਸਕਦੇ ਹੋ।
ਨਾਲੇ ਗਾਇਸ ਇਹਦੇ ਨਾਲ ਪਾਊਚ ਵੀ ਮਿਲਦਾ ਹੈ। ਜੇ ਤੁਸੀਂ ਡੱਬੀ 'ਚ ਪਾ ਕੇ ਨਹੀਂ ਰੱਖਣਾ, ਤੁਸੀਂ ਪਾਊਚ 'ਚ ਪਾ ਕੇ ਰੱਖ ਲਓ ਗਾਇਸ। ਬਹੁਤ ਸੋਹਣਾ ਮਾਈਕ ਹੈਗਾ, Portronics ਦੇ ਹੈਗੇ ਮਾਈਕ। ਨਾਲੇ ਗਾਇਸ ਇਹਦਾ ਪ੍ਰਾਈਸ ਹੈਗਾ ਸਿਰਫ 3000। ਸੋ ਗਾਇਸ ਆ ਦੇਖ ਸਕਦੇ, ਮਾਈਕ ਤਾਂ ਬਹੁਤ ਛੋਟੇ ਛੋਟੇ ਹੈਗੇ। ਆ ਦੇਖੋ, ਮੇਰੇ ਥੱਲੇ ਪੂਰੀ ਡਿਸਪਲੇ ਆ ਗਈ ਥੰਬ ਦੇ ਥੱਲੇ, ਹਨਾ? ਬਹੁਤ ਛੋਟੇ ਹੈਗੇ ਗਾਇਸ। ਨਾਲੇ ਗਾਇਸ ਜੇ ਇਹਦੇ ਨਾਲ ਨਾ ਆ ਮੈਗਨੈਟਿਕ ਵੀ ਹੈਗਾ ਜੇ ਗਾਇਸ। ਨਾਲੇ ਇਹਦੇ ਨਾਲ ਕਲਿੱਪ ਵੀ ਮਿਲਦੀ ਆ, ਦੇਖ ਸਕਦੇ ਹੋ, ਹਨਾ ਗਾਇਸ? ਜੇ ਤੁਸੀਂ ਕਲਿੱਪ ਨਾਲ ਲਾਣਾ, ਕਲਿੱਪ ਨਾਲ ਲਾ ਸਕਦੇ ਹੋ। ਜੇ ਤੁਸੀਂ ਮੈਗਨੇਟ ਨਾਲ ਲਾਣਾ, ਤੁਸੀਂ ਮੈਗਨੇਟ ਨਾਲ ਵੀ ਲਾ ਸਕਦੇ ਹੋ ਗਾਇਸ। ਨਾਲੇ ਗਾਇਸ ਆ ਦੇਖ ਸਕਦੇ ਹੋ। ਹੋਰ ਗਾਇਸ ਆਪਾਂ ਆ ਜੇ ਗਾਇਸ ਇਹਦਾ ਮਤਲਬ ਚਾਰਜਿੰਗ ਬੈਕਅਪ ਵੀ ਬਹੁਤ ਵਧੀਆ ਹੈਗਾ। ਨਾਲੇ ਗਾਇਸ ਬਹੁਤ ਸੋਹਣੀ ਡਿਸਪਲੇ ਦਿੱਤੀ ਹੋਈ ਇਹਦੇ ਤੇ। ਗਾਇਸ ਚਲਾ ਕੇ ਦੇਖਦੇ ਹਾਂ ਗਾਇਸ। ਆਵੇ ਗਾਇਸ, ਚੱਲਣ ਲੱਗ ਪਈ। ਪਰ ਗਾਇਸ ਤੁਹਾਨੂੰ ਨਾ ਇਹਦੇ ਥੱਲੇ ਰੈਪਰ ਮਿਲਣਗੇ, ਹਨਾ ਗਾਇਸ? ਇਹਦੇ ਉੱਤੇ ਆ ਜਿੱਥੇ ਮੈਗਨੇਟ ਹੈਗੇ ਆ, ਇੱਥੇ ਰੈਪ ਹੋਏ ਹੋਣਗੇ। ਇਹ ਗਾਇਸ ਮੈਂ ਲਾਏ ਹੋਏ ਆ, ਹਨਾ ਗਾਇਸ? ਇਹ ਤੋਂ ਬਾਅਦ ਨਾ ਗਾਇਸ ਹੁਣ ਆਪਾਂ ਇਹਨੂੰ ਲਾ ਕੇ ਨਾ ਹੁਣ ਆਪਾਂ ਇਹਦੀ ਕਰਦੇ ਹਾਂ ਟੈਸਟਿੰਗ। Okay guys.
ਸੋ ਗਾਇਸ ਆਪਾਂ ਹੁਣ ਕਰਦੇ ਹਾਂ ਮਾਈਕ ਦੀ ਰੇਂਜ ਟੈਸਟ। ਸੋ ਗਾਇਸ ਹੁਣ ਮੈਂ ਮਾਈਕ ਲਾ ਲਿਆ, ਹੁਣ ਮੈਂ ਮਾੜਾ ਜਿਹਾ ਪਿੱਛੇ ਜਾਣਾ। ਸੋ ਗਾਇਸ ਹੁਣ ਮੈਂ ਜੰਗਲੇ ਤੋਂ ਪਿੱਛੇ ਆ ਚੁੱਕਿਆ। ਇੱਥੇ ਹੁਣ ਗਾਇਸ ਮੇਰੀ ਆਵਾਜ਼ ਹੈਗੀ ਬਿਨਾਂ ਨੋਇਸ ਕੈਂਸਲਿੰਗ ਤੋਂ। ਹੁਣ ਮੈਂ ਨੋਇਸ ਕੈਂਸਲਿੰਗ ਲਾਵਾਂਗਾ ਸਿਰਫ। ਇੱਥੇ ਗਾਇਸ ਇੱਕ ਬਟਨ ਹੈਗਾ, ਹਨਾ ਗਾਇਸ? ਮੈਂ ਜੇ ਇਹਨੂੰ ਟੈਪ ਕਰਾਂਗਾ ਨਾ, ਫਿਰ ਗਾਇਸ ਇੱਕ ਵਾਰੀ ਟੈਪ ਕਰਨਾ, ਫਿਰ ਗਾਇਸ ਮੇਰੀ ਆਵਾਜ਼ ਉਵੇਂ ਹੋ ਜਾਏਗੀ ਨੋਇਸ ਕੈਂਸਲਿੰਗ ਕਰ, ਠੀਕ ਹੈ? ਫਿਰ ਗਾਇਸ ਜੇ ਮੈਂ ਇਹਨੂੰ ਦੋ ਵਾਰੀ ਟੈਪ ਕਰਾਂਗਾ, ਮੇਰੀ ਵੌਇਸ ਚਲੀ ਜਾਏਗੀ, ਮੇਰੀ ਵੌਇਸ ਤੁਹਾਨੂੰ ਨਹੀਂ ਹੈਗੀ। ਇਸ ਕਰਕੇ ਮੈਂ ਡਬਲ ਵਾਰੀ ਟੈਪ ਨਹੀਂ ਕਰਾਂਗਾ, ਮੈਂ ਸਿੰਗਲ ਵਾਰੀ ਟੈਪ ਕਰਦਾ। ਸੋ ਗਾਇਸ ਇੱਥੇ ਹੁਣ ਨੋਇਸ ਕੈਂਸਲਿੰਗ ਲੱਗ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਮੇਰੀ ਆਵਾਜ਼ ਕਲੀਅਰ ਆਉਂਦੀ ਹੋਏਗੀ ਤੁਹਾਨੂੰ। ਹੁਣ ਗਾਇਸ ਮੈਂ ਨੋਇਸ ਕੈਂਸਲੇਸ਼ਨ ਬੰਦ ਕਰਦਾ। ਫਿਰ ਮੈਂ ਗਾਇਸ ਹੁਣ ਪੌੜੀਆਂ ਤੇ ਚੜ੍ਹਦਾ। ਗਾਇਸ ਹੁਣ ਆਪਾਂ ਚੜ੍ਹਦੇ ਹਾਂ ਪੌੜੀਆਂ ਤੇ। ਗਾਇਸ ਆਪਾਂ ਹੁਣ ਪੌੜੀਆਂ ਤੇ ਚੜ੍ਹੀ ਜਾਂਦੇ ਹਾਂ, ਫਿਰ ਆ ਗਏ ਗਾਇਸ। ਚਲੋ ਗਾਇਸ ਹੁਣ ਮੈਂ ਇੱਥੇ ਆ ਚੁੱਕਿਆ। ਇਹ ਗਾਇਸ ਮੇਰੀ ਹੁਣ ਬਿਨਾਂ ਨੋਇਸ ਕੈਂਸਲੇਸ਼ਨ ਤੋਂ ਹੈਗੀ ਵਾ। ਨੋਇਸ ਕੈਂਸਲੇਸ਼ਨ ਔਨ ਕਰਦਾ ਮੈਂ, ਚੱਲ ਪਿਆ ਨਾ? ਸੋ ਗਾਇਸ ਚੱਲ ਪਿਆ ਹੁਣ ਨੋਇਸ ਕੈਂਸਲੇਸ਼ਨ। ਹੁਣ ਗਾਇਸ ਤੁਹਾਨੂੰ ਮੇਰੀ ਵੌਇਸ ਕਲੀਅਰ ਆਂਦੀ ਹੋਣੀ ਹੈ ਜਾਂ ਨਹੀਂ ਆਂਦੀ ਹੋਣੀ, ਬਹੁਤ ਵਧੀਆ ਹੈਗੀ ਵੌਇਸ, ਹਨਾ ਗਾਇਸ? ਸੋ ਗਾਇਸ ਹੁਣ ਮੈਂ ਤੁਹਾਡੇ ਕੋਲ ਆਉਣਾ ਥੱਲੇ ਦੁਬਾਰਾ। ਸੋ ਗਾਇਸ ਹੁਣ ਮੈਂ ਆ ਚੁੱਕਿਆ ਥੱਲੇ। ਜੇ ਗਾਇਸ ਤੁਹਾਨੂੰ ਆਹ ਵਾਲਾ ਮਾਈਕ ਵਧੀਆ ਲੱਗਿਆ ਹੋਵੇ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਗਾਇਸ। ਗਾਇਸ ਮੈਂ ਇਹਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤੁਸੀਂ ਉੱਥੋਂ ਜੇ ਜਾ ਕੇ ਬਾਏ ਕਰ ਲੈਣਾ ਜਿੰਨੇ ਵੀ ਬਾਏ ਕਰਨਾ ਹੋਏ। Okay guys, bye bye.